ਕੌਡੀ, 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 ਕੌਡੀ।
ਕਬੱਡੀ ਦਾ golden boy, golden boy of kabaddi, professor Makhan Singh ਨੇ ਖਿਤਾਬ ਦਿੱਤਾ। ਲਓ ਅੱਜ ਕਬੱਡੀ ਪਾਉਣੀ ਪੈ ਗਈ। ਇਹ ਆ ਜੱਗਾ ਚਿੱਟੀ ਪਿੰਡ ਵਾਲਾ। ਸਾਹਮਣੇ ਵੇਖਦਾ ਵੀ ਹੁਣ ਪਈ ਹੋਈ ਕਬੱਡੀ ਦੇ ਉੱਤੇ ਕੌਣ ਐਸ ਸਮੇਂ ਲਾਵੇਗਾ ਜੱਫਾ ਮੈਦਾਨ ਦੇ ਵਿੱਚ। ਆਓ ਕਹਿੰਦੇ ਨੌਜਵਾਨ ਭੱਜ ਕੇ ਲੱਤੀਂ ਲੱਗਿਆ, ਇਹ ਕੌਣ ਹੈ? ਉੱਠੋ ਜੱਗਿਆ। ਆਓ ਤੇ ਨਾਲ ਭਾਵਲ।
ਰਾਸ਼ਦ ਜੱਟ ਬੋੜੂ ਚੱਕ ਵਾਲਾ ਤੇ
ਰਾਸ਼ਦ ਜੱਟ ਬੋੜੂ ਚੱਕ ਤੇ ਨਾਲ ਸਾਡੇ ਵੀਰ
ਨਸਰੁੱਲਾ।
ਲਓ ਸਾਹਮਣੇ ਵੇਖਦੇ ਵੀ ਜੱਗਾ ਇੱਕ ਵਾਰੀ ਫੇਰ ਤੀਸਰੀ ਕਬੱਡੀ ਪਾਉਣ ਦੇ ਲਈ ਹੈਰੀ ਆ ਗਿਆ। ਇੱਕ ਮਿੰਟ, ਹੁਣ ਜੱਗੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਕਹਿੰਦੇ ਵੀ ਇਹ ਟੋਰਾਂਟੋ ਦੀ ਕਬੱਡੀ ਹੈ, ਜਿੱਥੇ ਕਹਿੰਦੇ ਵੀ ਕਬੱਡੀਆਂ ਵੀ ਪਾਉਣੀਆਂ ਪੈਂਦੀਆਂ, ਜੱਫੇ ਵੀ ਲਾਉਣੇ ਪੈਂਦੇ ਆ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ।
ਕਬੱਡੀ ਦਾ golden boy, golden boy of kabaddi, ਇਹ ਆ ਜੱਗਾ ਚਿੱਟੀ ਵਾਲਾ। ਇੱਕ ਕੰਨੀ ਦੇ ਉੱਤੇ ਬਰਸਾਲਪੁਰੀਆ, ਨਾਲ ਖੀਰਾਂ ਵਾਲੀਆ ਬੁਲਟ ਤੇ ਨਾਲ ਜੀਤਾ ਤਲਵੰਡੀ ਵਾਲਾ। ਆਓ ਵੇਖੋ ਸਾਹਮਣੇ ਵੀ ਪਈ ਸੀ ਕਬੱਡੀ। ਔਰ ਹੁਣ ਚਾਰਾਂ ਵਿੱਚੋਂ ਕੌਣ? ਬਰਸਾਲਪੁਰੀਆ ਚਮਕੌਰ ਸਾਹਿਬ ਦੇ ਏਰੀਏ ਦਾ। एक ही तीर्थ वह है हिंद में यात्रा के लिए, जहां कटवाए बेटे बाप ने खुद।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।